ਪਿੰਡ ਰਾਣਾ ਕਲਾਂ ਵਿੱਚ ਚੱਲੀ ਗੋਲੀ, ਕੁੱਟਮਾਰ ਵਿੱਚ ਦੋ ਵਿਅਕਤੀ ਹੋਏ ਗੰਭੀਰ ਜ਼ਖਮੀ। ਪੁਲਿਸ ਥਾਣਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਰਾਣਾ ਕਲਾਂ ਵਿਖੇ ਹੋਏ ਝਗੜੇ ਦੌਰਾਨ ਦੋ ਵਿਅਕਤੀਆਂ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਫੱਟੜ ਕਰ ਦਿੱਤਾ ਤੇ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਵੀ ਸਾਹਮਣੇ ਆਇਆ। ਪਿੰਡ ਵਾਸੀਆਂ ਨੇ ਦੱਸਿਆ ਕਿ ਪੁਲਿਸ ਨੂੰ ਮੌਕੇ ਤੇ ਸੂਚਿਤ ਕਰ ਦਿੱਤਾ ਗਿਆ। ਐਸਐਚਓ ਮੁਖਤਿਆਰ ਸਿੰਘ ਨੇ ਬੜੀ ਮੁਸਤੈਦੀ ਦਿਖਾਉਂਦਿਆਂ ਪੁਲਿਸ ਪਾਰਟੀ ਨਾਲ ਪਿੰਡ ਆਣ ਕੇ ਘਰ ਘਰ ਦੀ ਤਲਾਸ਼ੀ ਲਈ ਗਈ। ਪੁਲਿਸ ਥਾਣਾ ਜੰਡਿਆਲਾ ਗੁਰੂ ਦੇ ਐਸਐਚਓ ਮੁਖਤਿਆਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਡ ਰਾਣਾ ਕਲਾਂ ਦੇ ਵਿੱਚ ਦੋ ਧੜਿਆਂ ਵਿੱਚ ਹੋਈ ਲੜਾਈ ਦੌਰਾਨ ਸਾਜਨ ਪੁੱਤਰ ਮਲਕੀਤ ਸਿੰਘ ਮੈਂਬਰ ਪੰਚਾਇਤ, ਸਾਗਰ ਪੁੱਤਰ ਜਸਵੰਤ ਸਿੰਘ ਦੀ ਕੁੱਟਮਾਰ ਕਰਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਅਣਪਛਾਤਿਆਂ ਵੱਲੋਂ ਗੋਲੀ ਚਲਾਈ ਗਈ।
ਕਹਿੰਦੇ ਪਤਾ ਨਹੀਂ ਕੌਣ ਆ ਗਿਆ।
ਦੋ ਵਿਅਕਤੀਆਂ ਨੂੰ ਕਾਬੂ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਕੀ ਗੱਲ ਹੋਈ ਹੈ ਸਾਨੂੰ?
ਸਾਜਨ ਸਿੰਘ। ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ ਤੇ, ਆਹ ਉਂਗਲੀ ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨਾਲ ਦੋ ਚਲਾਈਆਂ, ਇੱਕ ਮੁੰਡੇ ਦੇ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ, ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਂਟ ਕੀਤੀ?
ਹਾਂਜੀ, ਆਏ, ਐਸਐਚਓ ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਗਏ ਆ ਨਸ਼ਿਆਂ ਦੇ ਵਿਰੁੱਧ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ। ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ ਐਸਐਚਓ ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ, 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਜਿਹੜੀ ਰਾਣੇ ਕਾਲੇ ਗੋਲੀ ਚੱਲੀ ਆ, ਕੀ ਕਾਰਨ ਰਿਹਾ ਜੀ ਗੋਲੀ ਚੱਲਣ ਦਾ?
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਕਿ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਇਹ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਦੇ ਸੱਟਾਂ ਮਾਰੀਆਂ।
ਇਹ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੋਣੀ, ਆਕਾਸ਼ ਹੋਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਠੀਕ ਹੈ, thank you sir.